ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਆਧਾਰ ਕਾਰਡ ਦੇ ਨਾਲ ਜੁੜੀ ਹੋਈ ਇੱਕ ਬਹੁਤ ਹੀ ਵੱਡੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਹਾਂ। ਸਰਕਾਰ ਦੇ ਵੱਲੋਂ ਆਧਾਰ ਨਾਮ ਦੀ ਨਵੀਂ ਐਪਲੀਕੇਸ਼ਨ ਲਾਂਚ ਕਰ ਦਿੱਤੀ ਗਈ ਹੈ। ਇਸ ਨਵੀਂ ਐਪਲੀਕੇਸ਼ਨ ਦੇ ਮਾਧਿਅਮ ਦੇ ਨਾਲ ਤੁਸੀਂ ਆਪਣੇ ਮੋਬਾਈਲ ਦੇ ਨਾਲ ਖੁਦ ਹੀ ਆਪਣੇ ਆਧਾਰ ਕਾਰਡ ਨਾਲ ਜੁੜਿਆ ਹੋਇਆ ਮੋਬਾਈਲ ਨੰਬਰ ਨੂੰ ਬਦਲ ਸਕਦੇ ਹੋ, ਅਪਡੇਟ ਕਰ ਸਕਦੇ ਹੋ। ਨਾਲ ਹੀ ਤੁਸੀਂ ਆਪਣੇ ਆਧਾਰ ਦੇ ਵਿੱਚ ਆਪਣੇ ਘਰ ਦਾ ਪਤਾ ਬਦਲ ਸਕਦੇ ਹੋ, ਆਪਣਾ ਨਾਮ ਨੂੰ ਅਪਡੇਟ ਕਰ ਸਕਦੇ ਹੋ ਅਤੇ ਆਪਣੀ ਈਮੇਲ ਆਈਡੀ ਨੂੰ ਅਪਡੇਟ ਕਰ ਸਕਦੇ ਹੋ। ਤੁਹਾਨੂੰ ਇਹਨਾਂ ਕੰਮਾਂ ਦੇ ਲਈ ਕਿਤੇ ਜਾਣ ਦੀ ਲੋੜ ਨਹੀਂ ਪਵੇਗੀ। ਬਸ ਤੁਸੀਂ ਪਲੇ ਸਟੋਰ ਤੋਂ ਆਧਾਰ ਨਾਮ ਦੀ ਇਹ ਵਾਲੀ ਐਪਲੀਕੇਸ਼ਨ ਨੂੰ ਡਾਊਨਲੋਡ ਕਰਨਾ ਹੈ ਅਤੇ ਇਸ ਨੂੰ ਡਾਊਨਲੋਡ ਕਿਸ ਤਰ੍ਹਾਂ ਕਰਨਾ ਹੈ, ਕਿਸ ਤਰ੍ਹਾਂ ਕਿਸ ਤਰ੍ਹਾਂ ਅੱਗੇ ਆਪਾਂ ਚੱਲਾਂਗੇ, ਸਾਰਾ ਸਟੈਪ ਬਾਈ ਸਟੈਪ ਮੈਂ ਤੁਹਾਨੂੰ ਮੋਬਾਈਲ ਦੀ ਸਕਰੀਨ ਦੇ ਉੱਪਰ ਹੀ ਦੱਸਾਂਗਾ ਅਤੇ ਕਿਸ ਤਰ੍ਹਾਂ ਫਿਰ ਤੁਸੀਂ ਆਪਣਾ ਮੋਬਾਈਲ ਨੰਬਰ ਨੂੰ ਅਪਡੇਟ ਕਰਨਾ ਜਾਂ ਆਪਣੇ ਘਰ ਦੇ ਪਤੇ ਨੂੰ ਅਪਡੇਟ ਕਰਨਾ, ਉਹ ਵੀ ਆਪਾਂ ਦੇਖਾਂਗੇ। ਅੱਗੇ ਵਧਣ ਤੋਂ ਪਹਿਲਾਂ ਫਟਾਫਟ ਕਰ ਲਓ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਤਾਂ ਆਓ ਫਿਰ ਆਪਾਂ ਹੁਣ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਪਲੇ ਸਟੋਰ ਦੇ ਉੱਪਰ ਆਪਾਂ ਆਧਾਰ ਨਾਮ ਦੀ ਐਪਲੀਕੇਸ਼ਨ ਨੂੰ ਸਰਚ ਕਰਨਾ ਹੈ। ਇਸ ਤਰ੍ਹਾਂ ਦੀ ਐਪਲੀਕੇਸ਼ਨ ਇਹ ਤੁਹਾਨੂੰ ਨਜ਼ਰ ਆਵੇਗੀ। ਇਸ ਨੂੰ ਤੁਸੀਂ ਇੰਸਟਾਲ ਕਰ ਲੈਣਾ ਹੈ। ਇੰਸਟਾਲ ਹੋਣ ਨੂੰ ਕੁਝ ਸੈਕਿੰਡ ਲੱਗਣਗੇ। ਇੰਸਟਾਲ ਹੋਣ ਤੋਂ ਬਾਅਦ ਇਹ ਐਪਲੀਕੇਸ਼ਨ ਕੁਝ ਪਰਮਿਸ਼ਨਾਂ ਮੰਗੇਗੀ। ਆਪਾਂ ਉਹਨਾਂ ਪਰਮਿਸ਼ਨਾਂ ਨੂੰ ਅਲਾਉ ਕਰ ਦੇਣਾ ਹੈ ਅਤੇ ਅਲਾਉ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਇਸ ਤਰ੍ਹਾਂ ਦਾ ਇੰਟਰਫੇਸ ਤੁਹਾਡੇ ਸਾਹਮਣੇ ਆ ਜਾਵੇਗਾ। ਹੁਣ ਇੱਥੇ ਡਿਸਕਵਰ ਕੀ ਫੀਚਰ ਅਤੇ ਇੰਟਰੋਡਕਸ਼ਨ ਰਜਿਸਟਰ ਵਾਲੀ ਆਪਸ਼ਨਾਂ ਦੋ ਨਜ਼ਰ ਆਉਣਗੀਆਂ। ਆਪਾਂ ਡਿਸਕਵਰ ਕੀ ਫੀਚਰ ਦੇ ਉੱਪਰ ਜਾ ਕੇ ਦੇਖਦੇ ਹਾਂ ਤਾਂ ਫਿਰ ਇੱਥੇ ਵੱਖ-ਵੱਖ ਫੀਚਰਾਂ ਦੇ ਬਾਰੇ ਵਿੱਚ ਦੱਸਿਆ ਗਿਆ ਹੈ ਕਿ ਇਸ ਐਪਲੀਕੇਸ਼ਨ ਦੇ ਮਾਧਿਅਮ ਦੇ ਨਾਲ ਤੁਹਾਨੂੰ ਕਿਹੜੀ-ਕਿਹੜੀ ਸਹੂਲਤਾਂ ਮਿਲ ਸਕਦੀਆਂ ਨੇ। ਇਸ ਐਪਲੀਕੇਸ਼ਨ ਦੇ ਵਿੱਚ ਤੁਸੀਂ ਇੱਕੋ ਹੀ ਐਪਲੀਕੇਸ਼ਨ ਇੱਕੋ ਹੀ ਮੋਬਾਈਲ ਦੇ ਉੱਪਰ ਆਪਣੀ ਫੈਮਿਲੀ ਮੈਂਬਰਾਂ ਦੇ ਵੱਖ-ਵੱਖ ਮੈਂਬਰਾਂ ਦੇ ਆਧਾਰ ਕਾਰਡ ਨੂੰ ਮੈਨੇਜ ਕਰਨ ਦੀ ਤੁਹਾਨੂੰ ਸੁਵਿਧਾ ਇਸ ਐਪਲੀਕੇਸ਼ਨ ਦੇ ਮਾਧਿਅਮ ਦੇ ਨਾਲ ਤੁਹਾਨੂੰ ਮਿਲੇਗੀ। ਤੁਸੀਂ ਆਪਣੇ ਆਧਾਰ ਕਾਰਡ ਦੇ ਨਾਲ ਸੰਬੰਧਿਤ ਫੁੱਲ ਪ੍ਰਾਈਵੇਸੀ ਇੱਥੋਂ ਹੀ ਕੰਟਰੋਲ ਵੀ ਕਰ ਸਕਦੇ ਹੋ। ਹੁਣ ਆਪਾਂ ਰਜਿਸਟਰ ਕਰਨ ਲਈ ਅੱਗੇ ਵਧਦੇ ਹਾਂ ਤਾਂ ਇੱਥੇ ਆਪਾਂ ਨੂੰ ਆਧਾਰ ਕਾਰਡ ਦਾ ਨੰਬਰ ਭਰਨਾ ਪਵੇਗਾ। ਇਸ ਐਪਲੀਕੇਸ਼ਨ ਦੀ ਸ਼ੁਰੂਆਤ ਕਰਨ ਦੇ ਲਈ ਆਪਾਂ I am ready with my Aadhaar ਦੇ ਉੱਪਰ ਕਲਿੱਕ ਕਰਾਂਗੇ। ਇਸ ਸਟੈਪ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਆਪਣਾ ਆਧਾਰ ਕਾਰਡ ਆਪਣੇ ਕੋਲ ਰੱਖ ਲਓ ਤਾਂ ਕਿ ਉੱਥੋਂ ਪੜ੍ਹ ਕੇ ਨੰਬਰ ਇੱਥੇ ਭਰਿਆ ਜਾ ਸਕੇ। I am ready ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਬਾਰਾਂ ਅੰਕਾਂ ਦਾ ਆਪਣੇ ਆਧਾਰ ਕਾਰਡ ਦਾ ਨੰਬਰ ਭਰ ਕੇ ਆਪਾਂ ਕੰਟੀਨਿਊ ਕਰ ਲੈਣਾ ਹੈ। ਹੁਣ ਇੱਥੇ ਟਰਮ ਐਂਡ ਕੰਡੀਸ਼ਨ ਨੂੰ I agree ਕਰਕੇ ਆਪਾਂ ਪ੍ਰੋਸੀਡ ਦੇ ਉੱਪਰ ਕਲਿੱਕ ਕਰਕੇ ਅੱਗੇ ਜਿਸ ਤਰ੍ਹਾਂ ਹੀ ਵਧਦੇ ਹਾਂ ਤਾਂ ਸਾਨੂੰ ਦੋ ਸਿਮ ਨਜ਼ਰ ਆਉਣਗੇ। ਸਾਡੇ ਆਧਾਰ ਕਾਰਡ ਦੇ ਨਾਲ ਸੰਬੰਧਿਤ ਜਿਹੜਾ ਸਿਮ ਹੋਵੇਗਾ, ਉਸ ਨੂੰ ਆਪਾਂ ਸਿਲੈਕਟ ਕਰ ਲਵਾਂਗੇ ਅਤੇ ਸੈਂਡ ਐਸਐਮਐਸ ਦੇ ਉੱਪਰ ਕਲਿੱਕ ਕਰਾਂਗੇ ਅਤੇ ਕੁਝ ਸਮਾਂ ਲਵੇਗਾ ਅਤੇ ਐਸਐਮਐਸ ਦੇ ਨਾਲ ਵੈਰੀਫਾਈ ਕਰੇਗਾ, ਇਹ ਐਪਲੀਕੇਸ਼ਨ ਵੈਰੀਫਾਈ ਕਰੇਗੀ ਸਾਡੇ ਆਧਾਰ ਕਾਰਡ ਦੇ ਨਾਲ ਜੁੜੇ ਹੋਏ ਨੰਬਰ ਨੂੰ। ਵੈਰੀਫਾਈ ਕਰਦੇ ਸਾਰ ਇੱਥੇ ਕੰਟੀਨਿਊ ਟੂ ਫੇਸ ਆਥੈਂਟੀਕੇਸ਼ਨ ਵਾਲੀ ਆਪਸ਼ਨ ਤੁਹਾਨੂੰ ਨਜ਼ਰ ਆ ਜਾਵੇਗੀ। ਇਸ ਆਪਸ਼ਨ ਦੇ ਉੱਪਰ ਕਲਿੱਕ ਕਰਕੇ ਅਸੀਂ ਆਪਣੇ ਫੇਸ ਦੀ ਆਥੈਂਟੀਕੇਸ਼ਨ ਇਸ ਐਪਲੀਕੇਸ਼ਨ ਦੇ ਮਾਧਿਅਮ ਦੇ ਨਾਲ ਇਸ ਐਪਲੀਕੇਸ਼ਨ ਦੇ ਵਿੱਚ ਕਰਾਂਗੇ।
ਹੁਣ ਦੇਖੋ, ਇੱਥੇ ਲਿਖਿਆ ਹੋਇਆ ਆ ਰਿਹਾ ਹੈ ਕਿ ਤੁਹਾਡੇ ਫੇਸ ਦੀ ਆਥੈਂਟੀਫਿਕੇਸ਼ਨ ਕੀਤੀ ਜਾਵੇਗੀ। ਇਸ ਨੂੰ ਬਹੁਤ ਸਾਵਧਾਨੀ ਦੇ ਨਾਲ ਕਰਨਾ ਹੈ। ਤੁਸੀਂ ਆਪਣੀ ਅੱਖਾਂ ਨੂੰ ਬਲਿੰਕ ਕਰਨਾ ਹੈ ਜਦੋਂ ਆਪਸ਼ਨ ਆਵੇਗੀ ਅਤੇ ਆਪਣਾ ਚਸ਼ਮਾ ਵਗੈਰਾ ਉਤਾਰ ਲੈਣਾ। ਜੇਕਰ ਤੁਸੀਂ ਅੱਖਾਂ ਦੇ ਉੱਪਰ ਐਨਕ ਲਾਈ, ਉਸ ਨੂੰ ਉਤਾਰ ਲਓ ਅਤੇ ਲਾਈਟ ਪ੍ਰੋਪਰ ਤੁਹਾਡੇ ਫੇਸ ਦੇ ਉੱਪਰ ਆਣੀ ਚਾਹੀਦੀ ਹੈ ਤਾਂ ਕਿ ਐਪਲੀਕੇਸ਼ਨ ਵਧੀਆ ਤਰੀਕੇ ਦੇ ਨਾਲ ਤੁਹਾਡੇ ਫੇਸ ਦੀ ਆਥੈਂਟੀਫਿਕੇਸ਼ਨ ਕਰ ਲਵੇ। ਹੁਣ ਇਨੀਸ਼ੀਏਟ ਫੇਸ ਦੇ ਉੱਪਰ ਆਪਾਂ ਕਲਿੱਕ ਕਰਾਂਗੇ ਤਾਂ ਇਸ ਤਰ੍ਹਾਂ ਦਾ ਗੋਲ ਧਾਰਾ ਸਾਡੇ ਸਾਹਮਣੇ ਬਣ ਕੇ ਆ ਜਾਊਗਾ। ਇਸ ਦੇ ਆਲੇ ਦੁਆਲੇ ਲਾਲ ਘੇਰਾ ਬਣਿਆ ਹੋਇਆ। ਆਪਣਾ ਫੇਸ ਅਸੀਂ ਇਸ ਘੇਰੇ ਦੇ ਵਿੱਚ ਲੈ ਕੇ ਆਣਾ ਤੇ ਜਦੋਂ ਹੀ ਇਹ ਲਾਲ ਘੇਰਾ ਹਰੀ ਲਾਈਨ ਦੇ ਵਿੱਚ ਬਦਲ ਜਾਵੇ ਤਾਂ ਉਸ ਵਕਤ ਅਸੀਂ ਆਪਣੀਆਂ ਅੱਖਾਂ ਝਪਕਣੀਆਂ ਏ। ਵਧੀਆ ਤਰੀਕੇ ਨਾਲ ਅੱਖਾਂ ਨੂੰ ਬਲਿੰਕ ਕਰਦਿਆਂ ਹੀ ਇਹ ਐਪਲੀਕੇਸ਼ਨ ਸਾਡੀ ਆਥੈਂਟੀਕੇਸ਼ਨ ਕਰ ਲਵੇਗੀ ਅਤੇ ਐਪਲੀਕੇਸ਼ਨ ਸਟਾਰਟ ਹੋ ਜਾਵੇਗੀ ਤੇ ਇਸ ਤਰ੍ਹਾਂ ਦਾ ਇੰਟਰਫੇਸ ਤੁਹਾਡੇ ਸਾਹਮਣੇ ਆ ਜਾਵੇਗਾ। ਇੱਥੇ ਗੈਟਿੰਗ ਯੋਰ Aadhaar ਰੈਡੀ ਲਿਖਿਆ ਹੋਇਆ ਆ ਰਿਹਾ। ਆਪਾਂ ਜਿਸ ਤਰ੍ਹਾਂ ਹੀ ਪ੍ਰੋਸੀਡ ਦੇ ਉੱਪਰ ਕਲਿੱਕ ਕਰਾਂਗੇ ਤਾਂ ਫਿਰ ਇੱਥੇ ਸਾਡੇ ਕੋਲੋਂ ਛੇ ਅੱਖਰਾਂ ਦਾ ਪਿੰਨ ਮੰਗਿਆ ਜਾਵੇਗਾ ਤਾਂ ਕਿ ਅਗਲੀ ਵਾਰ ਜਦੋਂ ਅਸੀਂ ਐਪਲੀਕੇਸ਼ਨ ਖੋਲ੍ਹਣੀ ਹੈ ਤਾਂ ਫਿਰ ਉਸ ਪਿੰਨ ਨੂੰ ਜਨਰੇਟ ਇੱਥੋਂ ਕੀਤਾ ਜਾਵੇਗਾ। ਇੱਕ ਵਾਰੀ ਪਿੰਨ ਭਰਾਂਗੇ, ਫਿਰ ਅਸੀਂ ਉਹੀ ਛੇ ਅੱਖਰ ਦੁਬਾਰੇ ਪਿੰਨ ਭਰ ਕੇ ਆਪਣੇ ਪਿੰਨ ਨੂੰ ਕਨਫਰਮ ਕਰ ਲਵਾਂਗੇ ਅਤੇ ਐਪਲੀਕੇਸ਼ਨ ਹੁਣ ਰੈਡੀ ਹੋ ਚੁੱਕੀ ਹੈ। ਜਿਹੜਾ ਆਪਾਂ ਆਧਾਰ ਕਾਰਡ ਦਾ ਨੰਬਰ ਭਰਿਆ ਸੀ, ਉਸ ਦੇ ਨਾਲ ਸੰਬੰਧਿਤ ਜਾਣਕਾਰੀ ਇੱਥੇ ਪੂਰੀ ਆ ਚੁੱਕੀ ਹੈ ਅਤੇ ਇਸ ਦੇ ਉੱਪਰ ਕਲਿੱਕ ਕਰਕੇ ਤੁਸੀਂ ਆਪਣੇ ਆਧਾਰ ਕਾਰਡ ਨਾਲ ਸੰਬੰਧਿਤ ਪੂਰੀ ਜਾਣਕਾਰੀ ਇੱਥੋਂ ਦੇਖ ਸਕਦੇ ਹੋ। ਇੱਥੋਂ ਹੀ ਹੇਠਾਂ ਮਾਸਕ ਡਾਟਾ ਦੇ ਉੱਪਰ ਕਲਿੱਕ ਕਰਕੇ ਤੁਸੀਂ ਆਪਣੇ ਆਧਾਰ ਕਾਰਡ ਦਾ ਨੰਬਰ ਵੀ ਛੁਪਾ ਸਕਦੇ ਹੋ, ਕੇਵਲ ਚਾਰ ਅੱਖਰ ਅਖੀਰ ਵਾਲੇ ਦਿਖਣਗੇ ਅਤੇ ਇੱਥੋਂ ਹੀ ਤੁਸੀਂ ਆਪਣੀ ਬਾਇਓਮੈਟ੍ਰਿਕ ਨੂੰ ਅਨਲੌਕ ਜਾਂ ਲੌਕ ਵੀ ਕਰ ਸਕਦੇ ਹੋ। ਉੱਪਰ ਭਾਸ਼ਾ ਵਾਲੀ ਆਪਸ਼ਨ ਦੇ ਉੱਪਰ ਜਾ ਕੇ ਤੁਸੀਂ ਕੋਈ ਵੀ ਭਾਸ਼ਾ ਚੁਣ ਸਕਦੇ ਹੋ ਜਿਸ ਭਾਸ਼ਾ ਦੇ ਵਿੱਚ ਤੁਸੀਂ ਐਪਲੀਕੇਸ਼ਨ ਨੂੰ ਦੇਖਣਾ ਹੋਵੇ। ਇੱਥੇ ਪੰਜਾਬੀ ਭਾਸ਼ਾ ਵੀ ਮੌਜੂਦ ਹੈ, ਆਪਾਂ ਅੰਗਰੇਜ਼ੀ ਰੱਖ ਕੇ ਅੱਗੇ ਵਧਾਂਗੇ। ਹੁਣ ਤੁਸੀਂ ਇੱਥੋਂ ਦੇਖੋ, ਹੇਠਲੇ ਪਾਸੇ ਤੋਂ ਤੁਸੀਂ ਇਸ ਨੂੰ ਫੜ ਕੇ ਆਪਾਂ ਉੱਪਰ ਨੂੰ ਸਕਰੋਲ ਕਰਾਂਗੇ ਅਤੇ ਇੱਥੇ ਕੁਝ ਆਪਸ਼ਨਾਂ ਖੁੱਲ ਜਾਣਗੀਆਂ। ਸਰਵਿਸਿਜ਼ ਵਾਲੀ ਆਪਸ਼ਨ ਹੈ ਅਤੇ ਨਾਲ ਹੀ ਰੀਸੈਟ ਪਿੰਨ ਵਾਲੀ ਆਪਸ਼ਨ ਹੈ। ਇੱਥੋਂ ਤੁਸੀਂ ਆਪਣੀ ਐਪਲੀਕੇਸ਼ਨ ਦਾ ਪਿੰਨ ਵੀ ਰੀਸੈਟ ਕਰ ਸਕਦੇ ਹੋ ਅਤੇ ਜਿਸ ਤਰ੍ਹਾਂ ਹੀ ਤੁਸੀਂ ਸਰਵਿਸ ਦੇ ਉੱਪਰ ਕਲਿੱਕ ਕਰੋਗੇ ਤਾਂ ਫਿਰ ਤੁਹਾਨੂੰ ਨਜ਼ਰ ਆਵੇਗਾ ਕਿ ਇੱਥੇ mobile number update, address update, name update and email update ਲਿਖਿਆ ਹੋਇਆ ਹੈ। ਫਿਲਹਾਲ ਇਸ ਐਪਲੀਕੇਸ਼ਨ ਦੇ ਵਿੱਚ ਮੋਬਾਈਲ ਨੰਬਰ ਅਪਡੇਟ ਕਰਨ ਵਾਲੀ ਆਪਸ਼ਨ ਚਾਲੂ ਹੋ ਚੁੱਕੀ ਹੈ, ਜਦੋਂ ਕਿ ਐਡਰੈਸ ਨੂੰ ਅਪਡੇਟ ਕਰਨਾ ਅਤੇ ਈਮੇਲ ਨੂੰ ਅਪਡੇਟ ਕਰਨਾ ਅਤੇ ਆਪਣੇ ਨੇਮ ਨੂੰ ਅਪਡੇਟ ਕਰਨ ਵਾਲੀ ਆਪਸ਼ਨ ਜਲਦੀ ਹੀ ਚਾਲੂ ਹੋ ਜਾਵੇਗੀ, ਇਹ ਇਸ ਐਪਲੀਕੇਸ਼ਨ ਦੇ ਵੱਲੋਂ ਦੱਸਿਆ ਜਾ ਰਿਹਾ ਹੈ। ਸੋ ਆਪਾਂ ਮੋਬਾਈਲ ਨੰਬਰ ਅਪਡੇਟ ਵਾਲੀ ਆਪਸ਼ਨ ਦੇ ਉੱਪਰ ਹੁਣ ਕਲਿੱਕ ਕਰਾਂਗੇ। ਹੁਣ ਇੱਥੇ ਲਿਖਿਆ ਆ ਰਿਹਾ ਕਿ ਕੁੱਲ ਪੰਜ ਮਿੰਟ ਲੱਗਣਗੇ ਇਸ ਸਾਰੇ ਪ੍ਰੋਸੈਸ ਨੂੰ ਕਰਨ ਦੇ ਲਈ। ਪ੍ਰੋਸੈਸਿੰਗ ਟਾਈਮ ਤੀਹ ਦਿਨ ਦਾ ਰਹੂਗਾ। ਪ੍ਰੋਸੈਸਿੰਗ ਫੀਸ ਪਝੱਤਰ ਰੁਪਏ ਹੈ ਅਤੇ ਤੁਹਾਡੇ ਕੋਲ ਨਵਾਂ ਮੋਬਾਈਲ ਨੰਬਰ ਹੋਣਾ ਚਾਹੀਦਾ ਹੈ ਤਾਂ ਕਿ ਤੁਸੀਂ, ਕਿਉਂਕਿ ਨੰਬਰ ਆਪਣਾ ਮੋਬਾਈਲ ਦਾ ਬਦਲਣਾ ਹੈ ਤਾਂ ਨਵਾਂ ਤਾਂ ਹੋਣਾ ਹੀ ਚਾਹੀਦਾ ਹੈ। ਤਾਂ ਸਟੈਪ ਕਿਹੜੇ ਕਿਹੜੇ ਨੇ ਇੱਥੇ, ਉਹ ਵੀ ਲਿਖੇ ਹੋਏ ਸਾਨੂੰ ਨਜ਼ਰ ਆ ਰਹੇ ਨੇ। ਕਹਿੰਦੇ ਨਵੇਂ ਮੋਬਾਈਲ ਨੰਬਰ ਦੀ ਵੈਰੀਫਿਕੇਸ਼ਨ ਹੋਵੇਗੀ ਕਿਉਂਕਿ ਉਹਦੇ ਉੱਪਰ O T P ਆਏਗੀ। ਫੇਸ ਅਥੈਂਟੀਕੇਸ਼ਨ ਹੋਏਗੀ, ਇਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਪਹਿਲਾਂ ਫੇਸ ਅਥੈਂਟੀਕੇਸ਼ਨ ਕੀਤਾ ਸੀ, ਉਸੇ ਤਰ੍ਹਾਂ ਫੇਸ ਨੂੰ ਆਪਾਂ ਮੂਹਰੇ ਲਿਆ ਕੇ ਅੱਖਾਂ ਨੂੰ ਬਲਿੰਕ ਕਰਾਂਗੇ। ਪੇਮੈਂਟ ਕਰਨੀ ਹੈ ਅਤੇ ਕੰਪਲੀਟ ਆਫ ਰਿਕੁਐਸਟ, ਆਹ ਚਾਰ ਸਟੈਪ ਦੁਹਰਾਣੇ ਹੈ। ਕੰਟੀਨਿਊ ਤੇ ਅੱਗੇ ਵਧਣ ਦੇ ਨਾਲ ਤੁਹਾਨੂੰ ਨਜ਼ਰ ਆਵੇਗਾ ਪੁਰਾਣਾ ਤੁਹਾਡਾ ਮੋਬਾਈਲ ਨੰਬਰ ਜਿਹੜਾ ਆਧਾਰ ਕਾਰਡ ਨਾਲ ਅਟੈਚ ਹੈ। ਆਪਾਂ ਹੇਠਾਂ ਥੱਲੇ ਨਵਾਂ ਮੋਬਾਈਲ ਨੰਬਰ ਭਰਾਂਗੇ ਅਤੇ ਸੈਂਡ O T P ਲਵਾਂਗੇ ਅਤੇ ਤੁਹਾਡੇ ਨਵੇਂ ਨੰਬਰ ਦੇ ਉੱਪਰ O T P ਆਵੇਗੀ ਅਤੇ ਇੱਥੇ O T P ਨੂੰ ਭਰਿਆ ਜਾਵੇਗਾ। ਉਸ ਤੋਂ ਬਾਅਦ ਤੁਹਾਡਾ ਮੋਬਾਈਲ ਨੰਬਰ, ਨਵਾਂ ਮੋਬਾਈਲ ਨੰਬਰ ਤੁਹਾਡੇ ਆਧਾਰ ਕਾਰਡ ਦੇ ਨਾਲ ਅਪਡੇਟ ਹੋ ਜਾਵੇਗਾ।
ਤਾਂ ਫਿਰ ਉਮੀਦ ਹੈ ਦੋਸਤੋ ਕਿ ਤੁਹਾਨੂੰ ਇਹ ਜਾਣਕਾਰੀ ਅਤੇ ਇਹ ਵੀਡੀਓ ਪਸੰਦ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕੀਤਾ ਹੋਵੇਗਾ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।